ਬੇਅੰਤ ਸਿੰਘ ਤੇਰੀ ਸੋਚ ਤੇ, ਸਰਦਾਰ ਬੇਅੰਤ ਸਿੰਘ ਤੇਰੀ ਸੋਚ ਤੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਬੇਅੰਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਬੇਅੰਤ ਸਿੰਘ ਤੇਰੀ ਸੋਚ ਤੇ, ਸਰਦਾਰ ਬੇਅੰਤ ਸਿੰਘ ਤੇਰੀ ਸੋਚ ਤੇ।
ਸਚਿਨ ਜੀ, ਅੱਜ ਤੁਸੀਂ ਜਿਹੜੇ ਕਿ ਮੁੱਖ ਮੰਤਰੀ ਸੀਗੇ ਰਹੇ ਪੰਜਾਬ ਦੇ ਬੇਅੰਤ ਸਿੰਘ, ਉਹਨਾਂ ਦੇ ਅੱਜ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਕਿਸ ਤਰ੍ਹਾਂ ਅੱਜ ਜਿਹੜਾ ਤੁਹਾਡਾ ਇਹ ਸ਼ਰਧਾ?
ਸਭ ਤੋਂ ਪਹਿਲਾਂ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਅੱਜ ਅਖਿਲ ਭਾਰਤੀ ਹਿੰਦੂ ਸ਼ਿਵ ਸੈਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਬਕਾ ਮੁੱਖ ਮੰਤਰੀ ਪੰਜਾਬ ਉਸ ਬੱਬਰ ਸ਼ੇਰ ਨੂੰ ਸਜਦਾ ਕਰ ਰਹੇ ਹਾਂ, ਸ਼ਰਧਾਂਜਲੀ ਭੇਂਟ ਕਰ ਰਹੇ ਹਾਂ। ਉਸ ਸ਼ੇਰ ਨੂੰ ਅਸੀਂ, ਬੱਬਰ ਸ਼ੇਰ ਨੂੰ ਸ਼ਰਧਾਂਜਲੀ ਦਿੱਤੀ ਹੈ, ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਲਈ, ਮਨੁੱਖਤਾ ਦੀ ਲਈ, ਜਿਸ ਨੇ ਲੋਕਾਂ ਦੀ ਜਾਨ ਨੂੰ ਬਚਾਉਂਦਿਆਂ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਆਪਣੀ ਜਾਨ ਦੇ ਦਿੱਤੀ, ਸ਼ਹੀਦੀ ਪ੍ਰਾਪਤ ਕਰ ਲਿੱਤੀ, ਜਿਸ ਨੇ ਪੰਜਾਬ ਦੇ ਵਿੱਚ ਬਲਦੀ ਅੱਗ ਵਿੱਚ, ਅੱਤਵਾਦੀ ਭੱਠੀ ਦੇ ਵਿੱਚ ਜਦੋਂ ਪੰਜਾਬ ਸੁਲਗ ਰਿਹਾ ਸੀ, ਪੰਜਾਬ ਵਿੱਚ ਤਰਾਹੀਮਾਮ ਦਾ ਹਾਲ ਸੀ, ਲੋਕ ਰੋਜ਼ਾਨਾ ਲੋਕਾਂ ਨੂੰ ਗੋਲੀਆਂ ਦੇ ਨਾਲ, ਬੰਬਾਂ ਦੇ ਨਾਲ ਭੁੰਨਿਆ ਜਾ ਰਿਹਾ ਸੀ, ਰੋਜ਼ਾਨਾ ਹਜ਼ਾਰਾਂ ਹੀ ਲੋਕ ਸ਼ਹੀਦੀਆਂ ਪ੍ਰਾਪਤ ਕਰ ਰਹੇ ਸਨ, ਲੋਕਾਂ ਨੂੰ ਮਾਰਿਆ ਜਾ ਰਿਹਾ ਸੀ, ਲੁੱਟਾਂ ਖਸੁੱਟਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ, ਰੋਜ਼ਾਨਾ ਕਤਲ ਹੋ ਰਹੇ ਸੀ। ਪੰਜਾਬ ਵਿੱਚ ਜਦੋਂ ਕੋਈ ਵੀ ਆਵਾਜ਼ ਨਹੀਂ ਚੁੱਕਦਾ ਸੀ, ਉਸ ਸਮੇਂ ਇੱਕ ਮਸੀਹਾ ਦੇ ਰੂਪ ਦੇ ਵਿੱਚ ਜੋ ਬੱਬਰ ਸ਼ੇਰ ਸਾਹਮਣੇ ਆਇਆ, ਉਹ ਸਰਦਾਰ ਬੇਅੰਤ ਸਿੰਘ ਜੀ ਸੀ, ਜਿਨ੍ਹਾਂ ਨੇ ਪੰਜਾਬ ਦੀ ਬਾਂਹ ਫੜੀ, ਇੱਕ ਇਹੋ ਜਿਹੀ ਲਹਿਰ ਪੈਦਾ ਕੀਤੀ ਜਿਸ ਨਾਲ ਕਿ ਖਾੜਕੂਵਾਦ ਦਾ ਖਾਤਮਾ ਕੀਤਾ, ਪੰਜਾਬ ਦੀ ਸੰਪੂਰਨ ਰੂਪ ਦੇ ਵਿੱਚ ਵਾਗਡੋਰ ਆਪਣੇ ਹੱਥ ਵਿੱਚ ਲਈ ਤੇ ਅੱਗੇ ਹੋ ਕੇ ਪੰਜਾਬ ਨੂੰ ਅੱਤਵਾਦੀ ਭੱਠੀ ਵਿੱਚੋਂ ਕੱਢਿਆ।
ਉਹਨਾਂ ਦੀ ਜੀਵਨੀ ਬਾਰੇ ਕੋਈ ਚਾਨਣਾ ਪਾਓਗੇ ਤੁਸੀਂ?
ਸਰਦਾਰ ਬੇਅੰਤ ਸਿੰਘ ਜੀ ਉਹ ਇਨਸਾਨ ਸਨ ਜੋ ਮਨੁੱਖਤਾ ਦੀ ਸੇਵਾ ਦੇ ਵਿੱਚ ਤਤਪਰ ਰਹਿੰਦੇ ਸਨ। ਹਰ ਸਮੇਂ ਉਹਨਾਂ ਨੇ ਮਨੁੱਖ ਭਲਾਈ ਦੇ ਕਾਰਜਾਂ ਬਾਰੇ ਸੋਚਣਾ ਸੀ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਜਦੋਂ ਪੰਜਾਬ ਦੇ ਵਿੱਚ ਚੰਡੀਗੜ੍ਹ ਸਥਿਤ ਪੀਜੀਆਈ ਦਾ ਨਿਰਮਾਣ ਸੀ, ਉਦੋਂ ਇਹਨਾਂ ਨੇ ਪੀਜੀਆਈ ਦੇ ਦੌਰਾਨ ਦੇਖਿਆ, ਉੱਥੇ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ ਮਰੀਜ਼ ਆਉਂਦੇ ਸਨ, ਉਹਨਾਂ ਦੇ ਰਹਿਣ ਦੀ ਵਿਵਸਥਾ ਨਹੀਂ ਸੀ, ਉਹ ਰੁਲਦੇ ਸੀ ਬਰਾਂਡਿਆਂ ਦੇ ਵਿੱਚ। ਤਾਂ ਉਹ ਇੱਕ ਇਨਸਾਨ ਸਨ ਜਿਨ੍ਹਾਂ ਨੇ ਸਰਾਂ ਬਣਾਉਣ ਦੀ ਸਕੀਮ ਸੋਚੀ ਅਤੇ ਉਸ ਦੇ ਲਈ ਪੰਜਾਬ ਕਾਂਗਰਸ ਭਵਨ ਦੇ ਵਿੱਚ ਤਜਵੀਜ਼ ਰੱਖੀ ਕਿ ਉੱਥੇ ਸਰਾਂ ਬਣਾਈ ਜਾਵੇ, ਤਾਂ ਜੋ ਪੇਸ਼ੈਂਟ ਪੀਜੀਆਈ ਦੇ ਵਿੱਚ ਆ ਕੇ ਰੁਲਦੇ ਸਨ, ਖੱਜਲ ਖੁਆਰ ਹੁੰਦੇ ਸਨ, ਉਹਨਾਂ ਦੀ ਰਹਿਣ ਦੀ ਵਿਵਸਥਾ ਕੀਤੀ ਜਾਵੇ। ਅਤੇ ਉਹਨਾਂ ਨੇ ਹੀ ਪੰਜਾਬ ਦੇ ਵਿੱਚ ਅਨੇਕਾਂ ਲੋਕ, ਨੌਜਵਾਨ ਸਨ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ। ਅਨੇਕਾਂ ਸਮਾਜ ਭਲਾਈ ਦੇ ਅਜਿਹੇ ਕੰਮ ਨੇ ਜਿਨ੍ਹਾਂ ਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ। ਦੇਖੋ ਜੀ, ਜਦੋਂ ਆਪਾਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਕੁਝ ਚੰਗੇ ਬੰਦੇ ਵੀ ਹੁੰਦੇ ਨੇ, ਮਾੜੇ ਸਿਆਸਤਦਾਨ ਵੀ ਹੁੰਦੇ ਨੇ। 1995 ਦੇ ਵਿੱਚ, 1992 ਤੋਂ 95 ਦੇ ਦੌਰਾਨ 3 ਸਾਲ ਉਹ ਮੁੱਖ ਮੰਤਰੀ ਪੰਜਾਬ ਰਹੇ। ਜਦੋਂ 95 ਦੇ ਵਿੱਚ ਦੇਸ਼ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਤਾਂ ਉਸ ਤੋਂ ਬਾਅਦ ਜੋ ਇਹ ਪ੍ਰਪੋਜ਼ਲ ਸੀ ਸਿਆਸਤਦਾਨਾਂ ਦੇ ਭੇਟ ਚੜ੍ਹ ਗਈ ਅਤੇ ਉਹਨਾਂ ਨੇ ਇਸ ਪ੍ਰਪੋਜ਼ਲ ਨੂੰ, ਜੋ ਫੰਡ ਇਕੱਠਾ ਕੀਤਾ ਗਿਆ ਸੀ, ਉਹ ਫੰਡ ਦੀ ਦੁਰਵਰਤੋਂ ਕੀਤੀ ਅਤੇ ਇਸ ਪ੍ਰਪੋਜ਼ਲ ਨੂੰ ਉੱਥੇ ਹੀ ਬੰਦ ਕਰ ਦਿੱਤਾ ਗਿਆ।
ਇਹ ਸਨ ਸਚਿਨ ਆਜ਼ਾਦ, ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਜਦੋਂ ਕਿ ਬੇਅੰਤ ਸਿੰਘ ਦੇ ਜਿਹੜੇ ਕਿ ਸ਼ਰਧਾਂਜਲੀ ਭੇਟ ਕਰਨ ਮੌਕੇ ਇਹਨਾਂ ਨੇ ਦੱਸਿਆ ਹੈ। ਅਸੀਂ ਹੋਰ ਵੀ ਸਮੇਂ-ਸਮੇਂ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਨਿਊਜ਼।